ਮੈਂਬਰ ਪਾਰਲੀਮੈਂਟ ਨੇ ਲੁਧਿਆਣੇ ਤੋਂ, ਉਹਨਾਂ ਦੀ ਇਲੈਕਸ਼ਨ ਕੈਂਪੇਨ ਦੀ ਅੱਜ ਅਸੀਂ ਸ਼ੁਰੂਆਤ ਕੀਤੀ ਹੈ ਔਰ ਬੜੇ ਮਾਣ ਦੀ ਗੱਲ ਹੈ ਕਿ ਸ਼ੁਰੂਆਤ ਲੁਧਿਆਣਾ ਈਸਟ ਤੋਂ ਹੋਈ ਹੈ, ਜਿਹਦੇ ਅਸੀਂ ਤਿੰਨ ਵਾਰਡਾਂ ਦੇ ਵਿੱਚ ਲੋਕਾਂ ਨੂੰ ਮਿਲੇ ਹਾਂ ਔਰ ਲੋਕ ਬੜੇ ਅ, ਖੁਸ਼ ਨੇ ਔਰ ਮੌਜੂਦਾ ਸਰਕਾਰ ਤੋਂ ਲੋਕ ਬੜੇ ਨਾਰਾਜ਼ ਨੇ, ਕਿਉਂਕਿ ਜਿਹੜੇ ਵਾਅਦੇ ਉਹਨਾਂ ਨੇ ਕੀਤੇ ਸੀਗੇ, ਹਜ਼ਾਰ ਰੁਪਏ ਵਾਲਾ ਜਾਂ ਪੈਨਸ਼ਨ ਵਾਲਾ ਜਾਂ ਕੋਈ ਰੇਤਾ ਸਸਤਾ ਦੇ ਦੇਣਾ, ਲਾ ਐਂਡ ਆਰਡਰ ਹੈ, ਇਹ ਸਾਰੇ ਇਸ਼ੂ ਸੇ ਲੋਕ ਉਹਨਾਂ ਤੋਂ ਖਫਾ ਨੇ ਔਰ ਲੋਕ ਜਿਹੜੇ ਕਾਂਗਰਸ ਪਾਰਟੀ ਨੂੰ ਚਾਹੁੰਦੇ, ਕਿਉਂਕਿ ਬਿੱਟੂ ਜੀ ਦਾ ਪਿਛੋਕੜ ਸਾਰਿਆਂ ਨੂੰ ਪਤਾ ਹੈ, ਸਰਦਾਰ ਬੇਅੰਤ ਸਿੰਘ ਜੀ ਜਿਨ੍ਹਾਂ ਨੇ ਸ਼ਹਾਦਤ ਦਿੱਤੀ ਪੰਜਾਬ ਦੇ ਲੋਕਾਂ ਵਾਸਤੇ, ਤੇ ਲੋਕ ਕੋਈ ਗੱਲ ਇਹੋ ਜਿਹੀ ਭੁੱਲੇ ਨਹੀਂ ਔਰ ਸਾਨੂੰ ਉਮੀਦ ਹੈ ਕਿ ਬੜੇ ਅੱਛੇ ਮਾਰਜਨ ਨਾਲ ਜਿਹੜੀ ਅਸੀਂ ਪਾਰਲੀਮੈਂਟ ਦੀ ਸੀਟ ਹੈ ਜਿਹੜੀ ਜਿੱਤਾਂਗੇ।
ਤੁਹਾਡੇ ਬਣਾਏ ਹੋਏ ਪ੍ਰੋਜੈਕਟਾਂ ਨੂੰ ਆਮ ਪਾਰਟੀ ਸਰਕਾਰ ਕਹਿੰਦੀ ਅਸੀਂ ਬਾਰਾਂ ਕਰੋੜ ਖਰਚਤਾ, ਪੰਦਰਾਂ ਕਰੋੜ ਖਰਚਤਾ, ਉਹ ਇੱਦਾਂ ਹੀ ਦੱਸੀ ਜਾ ਰਹੀ ਹੈ। ਕਿਵੇਂ ਦੇਖਦੇ ਹੋ?
ਦੇਖੋ, ਅਹ, ਮਤਲਬ ਹਰ ਚੀਜ਼ ਇਹ ਵੀ ਤੁਹਾਨੂੰ ਤਾਂ ਪਤਾ ਹੈ, ਤੁਸੀਂ ਮੇਰੇ ਜਦੋਂ ਮਹੂਰਤ ਹੁੰਦੇ ਸੀਗੇ ਤੁਸੀਂ ਉਹਦੇ ਗਵਾਹ ਹੈਗੇ ਹੋ ਤੇ ਜਦੋਂ ਬਿਲਡਿੰਗਾਂ ਬਣੀਆਂ ਉਹ ਵੀ ਤੁਹਾਨੂੰ ਪਤਾ ਹੈ। ਉਹ ਜਿਹੜੇ ਪ੍ਰੋਜੈਕਟ ਹੈ, ਇਹ ਕੋਈ ਉਹੋ ਜਿਹੀਆਂ ਚੀਜ਼ਾਂ ਨਹੀਂ ਹੈ ਜਿਹੜੀਆਂ ਬੁੱਕਲ 'ਚ ਲੱਡੂ ਭੰਨਿਆ ਜਾਵੇ। ਸਰਕਾਰੀ ਪ੍ਰੋਜੈਕਟ ਨੇ, ਪਹਿਲਾਂ ਤੁਹਾਡਾ ਐਸਟੀਮੇਟ ਪਾਸ ਹੁੰਦਾ, ਫਿਰ ਉਹਦੇ ਟੈਂਡਰ ਲੱਗਦੇ ਆ, ਫਿਰ ਵਰਕਆਊਟ ਹੁੰਦੇ ਆ, ਫਿਰ ਐਗਜ਼ੀਕਿਊਸ਼ਨ ਹੁੰਦੀ ਹੈ। ਉਹ ਸਾਰੀਆਂ ਚੀਜ਼ਾਂ ਸਾਡੇ ਵੇਲੇ ਹੋਈਆਂ। ਠੀਕ ਹੈ, ਹੁਣ ਬਿਲਡਿੰਗ ਬਣਨ ਨੂੰ ਤਾਂ ਤਿੰਨ ਸਾਲ ਦੋ ਸਾਲ ਦਾ ਟਾਈਮ ਲੱਗਣਾ ਹੈ। ਉਹ ਬਦਕਿਸਮਤੀ ਦੇ ਨਾਲ ਵੀ ਇਲੈਕਸ਼ਨ ਦਾ ਰਿਜ਼ਲਟ ਉਲਟ ਹੋ ਗਿਆ ਤੇ ਅੱਜ ਮਹੂਰਤ ਇਹਨਾਂ ਨੂੰ ਇਹ ਕਰ ਰਹੇ ਆ, ਲੇਕਿਨ ਉਹਨਾਂ ਦਾ ਫਰਕ ਨਹੀਂ ਪੈਂਦਾ, ਲੋਕਾਂ ਨੂੰ ਹਰ ਚੀਜ਼ ਪਤਾ।
ਰਾਜਕੁਮਾਰ ਚੱਬੇਵਾਲ ਸੀਗੇ, ਸੰਸਦ ਵਿੱਚ ਸੰਗਲ ਲੈ ਕੇ ਗਏ ਸੀ, ਪਰ ਹੁਣ ਆਮ ਆਦਮੀ ਪਾਰਟੀ 'ਚ ਪਹੁੰਚ ਗਏ ਆ।
ਦੇਖੋ, ਇੱਕ ਗੱਲ ਬੜੀ ਅਹ, ਤੁਸੀਂ ਸੁਣ ਸੁਣਦੇ ਹੋਣੇ ਪ੍ਰੋਗਰਾਮਾਂ ਦੇ ਵਿੱਚ, ਜਦੋਂ ਧਾਰਮਿਕ ਪ੍ਰੋਗਰਾਮ 'ਚ ਜਾਂਦੇ ਹੋ, ਉਹ ਕਹਿੰਦੇ ਇਨਸਾਨ ਦੀ ਜਿਹੜੀ ਵੈਲਿਊ ਹੈ ਉਹ ਮਤਲਬ ਬੇਸ਼ਕੀਮਤੀ ਵੀ ਹੈ ਤੇ ਉਹ ਇੱਕ ਰੁਪਿਆ ਵੀ ਹੈ। ਮੈਂ ਆਪਣਾ ਮੁੱਲ ਚਾਹੇ ਜਿੰਨਾ, ਚਾਹੇ ਇੱਕ ਰੁਪਏ 'ਚ ਆਪਣੇ ਆਪ ਨੂੰ ਵੇਚਣਾ, ਚਾਹੇ ਮੈਂ ਸੌ ਕਰੋੜ 'ਚ ਨਾ ਵੇਚਾਂ। ਚੱਬੇਵਾਲ ਜੀ ਨੇ ਜਿਹੜੀ ਆਪਣੀ ਉਹ ਲਾਇਲਟੀ ਹੈ ਵੇਚਤੀ, ਇਹ ਫੈਸਲਾ ਉਹਨਾਂ ਦਾ ਹੈ ਤੇ ਸਾਨੂੰ ਇਹਨਾਂ ਗੱਲਾਂ ਨਾਲ ਕੋਈ ਫਰਕ ਨਹੀਂ ਪੈਂਦਾ। ਕਾਂਗਰਸ ਪਾਰਟੀ ਕੋਲ ਬੜੇ ਸਿਪਾਹੀ ਨੇ ਜਿਹੜੇ ਅੱਗੋਂ ਆ ਕੇ ਇਲੈਕਸ਼ਨ ਲੜਨਗੇ।
ਬਣੇ ਆ। ਮੈਂ ਪਹਿਲਾਂ ਵੀ ਬਹੁਤ ਵਾਰ ਕਿਹਾ, ਨਾ ਯੂਪੀ ਦੇ ਆ, ਬਿਹਾਰ ਦੇ ਆ, ਉੱਥੇ ਕੋਈ ਨਕਲੀ ਸ਼ਰਾਬ ਨਾਲ ਨਹੀਂ ਮਰ ਰਿਹਾ ਕੋਈ। ਇਹ ਭਗਵੰਤ ਮਾਨ ਜਿਹੜਾ ਇਹ ਬਿਲਕੁਲ ਬੇਪਰਵਾਹ, ਜਿਹਨੂੰ ਪਤਾ ਹੀ ਨਹੀਂ ਕੋਈ, ਆਪ ਗਾਣੇ ਗਾ ਰਹੇ ਆ ਗੱਡੀਆਂ 'ਚ ਬੈਠੇ, ਤੇ ਆਪ ਦੇ ਜ਼ਿਲ੍ਹੇ ਸੰਗਰੂਰ 'ਚ ਜਿੱਥੇ ਦਾ ਫਾਈਨਾਂਸ ਮਿਨਿਸਟਰ ਵੀ ਆ, ਜਿੱਥੇ ਦਾ ਮੀਤ ਹੇਅਰ ਉਹਨਾਂ ਦਾ ਉੱਥੇ ਇਲੈਕਸ਼ਨ ਲੜ ਰਹੇ ਆ, ਤੇ ਉੱਥੇ ਅੱਜ ਦੀ ਖਬਰ ਆ ਇਸ ਵੇਲੇ ਤੱਕ ਅੱਠ ਬੰਦੇ ਆ ਜਿਹੜੇ ਉਹ ਆਪਣੀ ਜਾਨ ਗਵਾ ਚੁੱਕੇ ਆ, ਬਾਕੀ ਹਜੇ ਤੜਫ ਰਹੇ ਆ। ਇਹ ਨਕਲੀ ਸ਼ਰਾਬ, ਜਾਲੀ ਸ਼ਰਾਬ, ਕਦੇ ਸੋਚਿਆ ਸੀ ਵੀ ਇਹ ਪੰਜਾਬ ਦੇ ਵਿੱਚ, ਉਹ ਵੀ ਮੁੱਖ ਮੰਤਰੀ ਦੇ ਜ਼ਿਲ੍ਹੇ ਦੇ ਵਿੱਚ ਇਹ ਹਾਲ ਹੋ ਰਿਹਾ ਹੋ? ਲੋਕ ਤੜਫ ਰਹੇ ਆ ਹਸਪਤਾਲਾਂ 'ਚ ਪਏ, ਐਸੀ ਜ਼ਹਿਰੀਲੀ ਸ਼ਰਾਬ ਜਿਹੜੀ ਆ ਉਹਨਾਂ ਨੂੰ ਪਰੋਸੀ ਜਾ ਰਹੀ ਆ। ਤੇ ਸਿਰਫ ਸਾਰਾ ਦੋ ਨੰਬਰ ਦਾ ਧੰਦਾ ਜਿਹੜਾ ਉਹ ਸ਼ਰਾਬ ਦਾ, ਚਿੱਟੇ ਦਾ ਤਾਂ ਚੱਲ ਹੀ ਚੱਲ ਰਿਹਾ, ਪਰ ਸ਼ਰਾਬ ਦਾ ਧੰਦਾ ਵੀ, ਕਿਉਂਕਿ ਐਕਸਪਰਟ ਬਹੁਤ ਨੇ ਇਸ ਕੰਮ ਦੇ ਵਿੱਚ, ਬਹੁਤ ਸਿਆਣੇ ਨੇ ਇਸ ਕੰਮ ਦੇ ਵਿੱਚ, ਜਿਹੜਾ ਇਹ ਧੰਦਾ ਇਹ ਸ਼ਰਾਬ ਦਾ ਸ਼ੁਰੂ ਕੀਤਾ ਏ, ਇਹ ਤੇ ਬਹੁਤ ਵੱਡੀ ਇਨਕੁਆਇਰੀ ਹੋਣੀ ਚਾਹੀਦੀ ਆ, ਕਿਹੜੇ ਲੀਡਰ ਦੀ, ਕਿਹੜੇ ਅਫਸਰ ਦੀ ਸ਼ਹਿ ਤੇ ਇਹ ਕੰਮ ਜਿਹੜਾ ਸੰਗਰੂਰ 'ਚ ਚੱਲ ਰਿਹਾ ਸੀ।
ਬਿੱਟੂ ਵਾਲਾ ਉਹਦਾ ਭੋਲੇ ਵਾਲਾ।
ਸਰ, ਆਮ ਆਦਮੀ ਪਾਰਟੀ ਵਾਲੇ ਕਹਿੰਦੇ ਰਵਨੀਤ ਬਿੱਟੂ ਜੀ ਸਾਡੇ ਨਹੀਂ, ਤੇ ਹੁਣ ਕਹਿੰਦੇ ਸਾਰੇ ਵਾਰਡਾਂ ਦੇ ਵਿੱਚ ਪਹੁੰਚ ਕੇ ਇਲੈਕਸ਼ਨ ਹੀ ਸਟੰਟ ਕਰ ਰਹੇ ਆ ਕਹਿੰਦੇ।
ਹਾਂ ਬਿਲਕੁਲ ਬਿਲਕੁਲ, ਮੈਂ ਕਿਹਾ ਜੀ ਜੋ ਕਹਿਣਾ ਕਹਿ ਲੈਣ, ਉਹਨਾਂ ਦੀ ਉਹਨਾਂ ਦੀ ਮਰਜ਼ੀ ਆ। ਅਸੀਂ ਅਸੀਂ ਆਪਣਾ ਕੰਮ ਕਰਨਾ ਏ, ਉਹਨਾਂ ਨੇ ਆਪਣਾ ਕੰਮ ਕਰਨਾ ਏ। ਉਹਨਾਂ ਨੂੰ ਅਸੀਂ ਪੁੱਛਦੇ ਆ, ਸਾਡਾ ਫਿਕਰ ਛੱਡੋ, ਇਹ ਦੱਸੋ ਵੀ ਹਜ਼ਾਰ ਰੁਪਈਆ ਕਿਉਂ ਨਹੀਂ ਦਿੱਤਾ ਹਜੇ ਤੱਕ? ਇਹ ਦੱਸੋ ਪੱਚੀ ਸੌ ਕਿਉਂ ਨਹੀਂ ਹਜੇ ਤੱਕ ਦਿੱਤਾ? ਇਕਵੰਜਾ ਹਜ਼ਾਰ ਸ਼ਗਨ ਸਕੀਮ ਕਿਉਂ ਨਹੀਂ ਦਿੱਤੀ ਹਜੇ ਤੱਕ? ਹਜੇ ਤੱਕ ਜਿਹੜਾ ਹਰ ਹਰ ਅੱਜ ਤੜਫ ਰਹੇ ਆ ਲੋਕ ਐਨਓਸੀ ਦੇ ਉੱਤੇ, ਅੱਜ ਤੱਕ ਕੌਂਸਲ ਦੀ ਇਲੈਕਸ਼ਨ ਕਿਉਂ ਨਹੀਂ ਕਰਾਈ?
ਐਨ
ਕਿਉਂ ਮੋਹਰਾਂ ਖੋਹ ਕੇ ਆਪਣੇ ਦਫ਼ਤਰਾਂ 'ਚ ਰੱਖੀਆਂ ਛੇ ਦੇ ਛੇ ਐਮਐਲਏ ਨੇ? ਕਿਉਂ ਅੱਜ ਤੱਕ ਜਿਹੜੀ ਸਿਹਤ ਸਹੂਲਤ ਕਹੀ ਸੀ ਅਸੀਂ ਦਵਾਂਗੇ ਹਰ ਨੂੰ ਮੁਫਤ ਟੈਸਟ, ਹਰ ਨੂੰ ਮੁਫਤ ਦਵਾਈ, ਉਹ ਸਿਰਫ ਗੱਲਾਂ ਰਹਿ ਗਈਆਂ। ਹਾਂ, ਸਭ ਤੋਂ ਵੱਡੀ ਗੱਲ ਜਿਵੇਂ ਸੰਜੇ ਜੀ ਤੇ ਆ ਸਾਰੇ ਅਸੀਂ ਕਰ ਰਹੇ ਸੀ ਵੀ ਤਿੰਨ ਸਾਲਾਂ 'ਚ ਇੱਕ ਪ੍ਰੋਜੈਕਟ, ਯਾਰ ਜਦੋਂ ਵੀ ਇਹ ਗੱਲ ਕਰਦੇ ਹੁੰਦੇ ਆ ਨਾ, ਇਹਨਾਂ ਨੂੰ ਇਹ ਪੁੱਛਿਆ ਕਰੋ ਵੀ ਤੁਸੀਂ ਇੱਕ ਪ੍ਰੋਜੈਕਟ ਲੁਧਿਆਣੇ ਲਈ ਦੱਸ ਦਿਓ, ਛੇ ਦੇ ਛੇ ਹਲਕਿਆਂ 'ਚ ਇੱਕ ਪ੍ਰੋਜੈਕਟ, ਕੋਈ ਨਵਾਂ ਸਕੂਲ, ਕੋਈ ਨਵਾਂ ਕਾਲਜ, ਨੋ ਕੋਈ ਕੋਈ ਨਵੀਂ ਇੰਡਸਟਰੀ ਲਈ ਕੋਈ ਚੀਜ਼, ਕੋਈ ਲੋਕਾਂ ਲਈ ਕੋਈ ਲੇਅਰ ਵੈਲੀ, ਕੋਈ ਪਾਰਕ, ਕੋਈ ਗਰਾਊਂਡ, ਕੋਈ ਪਲੇ ਗਰਾਊਂਡ, ਕੋਈ ਕੈਰਮ ਬੋਰਡ ਹੀ ਲਿਆਂਦਾ ਹੋਵੇ,
ਮੂਸੇ ਵਾਲੇ ਦੇ ਫਾਦਰ, ਮੂਸੇ ਵਾਲੇ ਦੇ ਫਾਦਰ ਡੈਡੀ ਦਾ ਕੀ ਨਾਮ ਆ? ਮੂਸੇ ਵਾਲੇ ਦੇ ਡੈਡੀ ਦਾ ਕੀ ਨਾਮ? ਮੂਸੇ ਵਾਲੇ ਦੇ ਡੈਡੀ ਦਾ ਕੀ ਨਾਮ ਆ?
ਕੋਈ ਲੁੱਡੋ ਖੇਲਣ ਨੂੰ ਵੀ ਲਿਆਂਦੀ ਹੋਵੇ, ਕੋਈ ਡੀਟੀ ਡੂਟੀ ਬੰਟੇ ਤਾਂ ਖੇਲਦੇ ਮੈਂ ਦੇਖੇ ਇੱਕ ਦਿਨ।
ਸਰ, ਬਲਕਾਰ ਸਿੰਘ ਸਿੱਧੂ ਜੀ ਨੇ ਜਿਹੜੇ, ਉਹਨਾਂ ਦੇ ਘਰ ਖੁਸ਼ੀ ਦਾ ਦਿਨ ਆਇਆ ਤੇ ਬੜੀ ਹਰਾਸਮੈਂਟ ਉਹਨਾਂ ਨੂੰ ਹੋ ਰਹੀ ਹੈ।
ਦੇਖੋ ਬਹੁਤ ਸ਼ਰਮ ਵਾਲੀ ਗੱਲ ਆ, ਇੱਕ ਜਿਹਦਾ ਇੱਕ ਮੈਂ ਸਮਝਦਾ ਸ਼ਤੀਰੀ ਜਿੱਡਾ, ਲਟੈਣ ਜਿੱਡਾ ਜਿੱਡਾ ਪੁੱਤ ਸਿੱਧੂ ਮੂਸੇਵਾਲਾ, ਇਹਨਾਂ ਨੇ ਚੀਫ ਮਿਨਿਸਟਰ ਨੇ ਉਹਦੀ ਸਿਕਿਉਰਿਟੀ ਘੱਟ ਕਰਕੇ, ਉਹ ਵੀ ਟਵੀਟ ਕਰਕੇ ਸੀਐਮਓ ਨੇ ਦੱਸਿਆ ਹੋਵੇ ਗੈਂਗਸਟਰਾਂ ਨੂੰ ਤੇ ਉਹਨਾਂ ਤੋਂ ਮਰਵਾਇਆ ਹੋਵੇ, ਅੱਜ ਤੱਕ ਉਹਦੇ ਤੇ ਕਾਰਵਾਈ ਨਹੀਂ ਹੋਈ। ਜੇ ਅੱਜ ਉਸ ਬਜ਼ੁਰਗ ਦੇ, ਉਸ ਮਾਂ-ਬਾਪ ਦੇ ਜੇ ਕੋਈ ਸਹਾਰਾ, ਉਹਨਾਂ ਦੇ ਜਿਉਣ ਦਾ ਸਹਾਰਾ ਜੇ ਉਹਨਾਂ ਦੇ ਬੱਚਾ ਜੰਮ ਪਿਆ ਘਰੇ, ਤੇ ਤੁਸੀਂ ਇਹ ਬਿਲਕੁਲ ਗਲਤ ਗੱਲ ਆ। ਅੱਜ ਇੱਕ ਸੈਕਟਰੀ ਹੈਲਥ ਦੇ ਨਾਂ ਤੇ ਉਹਨੂੰ ਕਾਰਨ ਦੱਸੋ ਨੋਟਿਸ ਕੱਢਤਾ। ਇਹ ਹਿੰਮਤ ਨਹੀਂ ਗੀ ਸੈਕਟਰੀ ਦੀ, ਜਿੰਨਾ ਚਿਰ ਹੈਲਥ ਮਿਨਿਸਟਰ ਜਾਂ ਸੀਐਮਓ ਇਹਦੇ ਵਿੱਚ ਇਨਵੋਲਵ ਨਾ ਹੋਵੇ, ਉਹਨਾਂ ਨੂੰ ਨਹੀਂ ਪਤਾ ਵੀ ਇਹ ਕਿੱਡੀ ਵੱਡੀ ਅਸੀਂ ਗਲਤੀ ਕਰਨ ਜਾ ਰਹੇ ਹਾਂ। ਪਰ ਜਾਣ ਬੁੱਝ ਕੇ ਇਹ ਕੰਮ ਆ ਜਿਹੜਾ ਆਮ ਆਦਮੀ ਸਰਕਾਰ ਨੇ ਕਰਾਇਆ। ਬਹੁਤ ਰੋਸ ਆ ਲੋਕਾਂ ਦੇ ਮਨਾਂ 'ਚ, ਬਹੁਤ ਗੁੱਸਾ ਹੈ ਲੋਕਾਂ ਦੇ ਮਨਾਂ 'ਚ। ਅੱਜ ਹੀ ਆ ਹੁਣੀ ਮੈਨੂੰ ਪਤਾ ਲੱਗਿਆ ਇਹਨਾਂ ਦਾ ਇੱਕ ਕੈਂਡੀਡੇਟ ਬਲਵੀਰ ਸਿੰਘ ਪਟਿਆਲੇ 'ਚ ਗਿਆ ਏ ਤੇ ਕਿਸ ਤਰੀਕੇ ਨਾਲ ਉਹਦਾ ਸਵਾਗਤ ਹੋ ਰਿਹਾ। ਤੁਹਾਡੇ ਵੀਡੀਓ ਥੋੜਾ ਚਿਰ ਚੈਨਲ ਤੇ ਆ ਜਾਣਗੀਆਂ। ਜਦੋਂ ਜਦੋਂ ਇਹਨਾਂ ਦਾ ਕੈਂਡੀਡੇਟ ਕਿਸੇ ਵੀ ਪਿੰਡ 'ਚ, ਕਿਸੇ ਸ਼ਹਿਰ 'ਚ ਜਾਊਗਾ ਤਾਂ ਉਹਦਾ ਸਵਾਗਤ ਡਲਿਆਂ ਨਾਲ, ਉਹਦਾ ਸਵਾਗਤ ਕਾਲੀਆਂ ਝੰਡੀਆਂ ਨਾਲ ਹਰ ਜਗ੍ਹਾ ਹੋਏਗਾ। ਤੇ ਹੁਣ ਸਵਾਗਤ ਹਜੇ ਪਟਿਆਲੇ ਇਹਨਾਂ ਦਾ ਹੋ ਕੇ ਹਟਿਆ।
ਸਰ, ਉਹ ਕਾਂਗਰਸ ਵਿੱਚ ਸੀਗੇ ਬਲਕੌਰ ਸਿੰਘ ਜੀ, ਉਹਨਾਂ ਦਾ ਬ- ਬੱਚਾ ਜਿਹੜਾ, ਤੇ ਉਹ ਇਸ ਕਰਕੇ ਤਾਂ ਨਹੀਂ ਉਹਨਾਂ ਤੇ ਜ਼ਿਆਦਾ ਇਹ ਜਿਹੜਾ ਇਦਾਂ ਸਰਕਾਰ ਕਰ ਰਹੀ ਹੈ?
ਨਹੀਂ, ਮੈਂ ਚਲੋ ਤੁਹਾਡੀ ਗੱਲ ਸਹੀ ਆ, ਪਰ ਮੈਂ ਇਸ ਗੱਲ ਨੂੰ ਪੋਲੀਟੀਕਲ ਨਹੀਂ ਲੈ ਕੇ ਜਾਣਾ ਚਾਹੁੰਦਾ, ਕਿਉਂਕਿ ਉਹ ਸਭ ਦੇ ਆ, ਉਹ ਇੱਕ ਆਈਕਨ ਜਿਹੜਾ ਹੈ ਉਹਦੇ ਉਹਦੇ ਫਾਦਰ ਨੇ, ਤੇ ਉਹਨਾਂ ਨੂੰ ਅਸੀਂ ਨਾ ਪਾਰਟੀਆਂ 'ਚ ਨਾ ਅਸੀਂ ਉਹਨੂੰ ਧੜਿਆਂ 'ਚ ਵੰਡਣਾ ਚਾਹੁੰਦੇ ਆ। ਉਹਨਾਂ ਨੂੰ ਲੋਕ ਅਕ੍ਰੋਸ ਦੀ ਪਾਰਟੀ ਉਹਨਾਂ ਨੂੰ ਪਿਆਰ ਕਰਦੇ ਆ। ਉਹਨਾਂ ਨੂੰ ਸਾਰਾ ਜਿਹੜਾ ਇਹ ਮੈਂ ਸਮਝਦਾ ਦੇਸ਼ਾਂ ਦੇ ਵਿਦੇਸ਼ਾਂ 'ਚ ਲੋਕ ਉਹਨਾਂ ਨੂੰ ਚਾਹੁੰਦੇ ਆ।
ਸਰ, ਇੱਕ ਪਾਸੇ ਦੇਖਿਆ ਜਾ ਰਿਹਾ ਵਾ ਇੱਕ ਖੁਸ਼ੀ ਵੀ ਮਨਾਈ ਜਾ ਰਹੀ ਹੈ ਤੇ ਦੂਜੇ ਪਾਸੇ ਰੋਸ ਵੀ ਮਨਾਇਆ ਜਾ ਰਿਹਾ, ਉਹਦੇ ਬਾਰੇ ਕੀ- ਕਿਵੇਂ ਦੇਖਿਆ ਜਾ ਰਿਹਾ?
ਖੁਸ਼ੀਆਂ ਤਾਂ ਲੋਕ ਵਿਚਾਰੇ ਉਹਨਾਂ ਨੂੰ ਚਾਹਣ ਵਾਲੇ ਮਨਾ ਹੀ ਰਹੇ ਆ। ਇਹ ਜਿਹੜੀ ਸਰਕਾਰ ਦੇ ਜਿਹੜੇ ਜਿਹੜੇ ਹੱਥ ਕੰਡੇ ਨੇ, ਉਹ ਤਾਂ ਵਿਚਾਰੇ ਹਸਪੀਟਲ ਤੋਂ ਹਜੇ ਛੁੱਟੀ ਵੀ ਨਹੀਂ ਮਿਲੀ। ਉਹਨਾਂ ਨੇ ਤਾਂ ਕਿਹਾ ਯਾਰ ਮੇਰੀ ਟ੍ਰੀਟਮੈਂਟ ਤਾਂ ਪੂਰੀ ਹੋ ਲੈਣ ਦਿਓ, ਮੈਂ ਜਵਾਬ ਦੇ ਦੂੰਗਾ ਜੋ ਵੀ ਹੋਊਗਾ ਮੇਰੇ ਕੋਲ।
ਸਵਾਲ ਕਰਿਓ
ਪਰ ਇਹ ਜਿਹੜੇ ਨੇ ਨਾ, ਇਹ ਕਿਤੇ ਨਾ ਕਿਤੇ ਉਹਨਾਂ ਨੇ ਇਹ ਗੱਲ ਕਹੀ ਆ, ਇੱਕ ਪੋਲੀਟੀਕਲ ਗੱਲ ਵੀ ਉਹਨਾਂ ਨੇ ਕਹੀ, ਇੱਕ ਸਰਕਾਰ ਨੂੰ ਉਹਨਾਂ ਨੇ ਬਾਰ-ਬਾਰ ਚੈਲੰਜ ਕੀਤਾ ਵੀ ਕਿਉਂ ਅੱਜ ਤੱਕ ਯਾਰ ਜਿਹੜੇ ਮੇਰੇ ਪੁੱਤ ਦੇ ਕਾਤਲ ਨੇ ਉਹਨਾਂ ਦੀ ਕਿੱਥੋਂ ਇੰਟਰਵਿਊ ਆ ਰਹੀਆਂ। ਉਹ ਉਹ ਪੁੱਛਣ ਲਈ ਵੀ ਇਹਨਾਂ ਨੇ ਉਹਨਾਂ ਨੂੰ ਸਜ਼ਾ ਤਾਂ ਕੀ ਦਿਵਾਉਣੀ ਆ, ਉਹਦੀਆਂ ਜੇਲ੍ਹਾਂ 'ਚ ਇੰਟਰਵਿਊ ਕਰਵਾ ਰਹੇ ਆ।
ਜੀ।
ਇਸ ਗੱਲ ਕਰਕੇ ਉਹ ਜਦੋਂ ਬੋਲਦੇ ਆ ਤੇ ਫਿਰ ਉਹਨਾਂ ਨੂੰ ਦੱਬਣ ਦੀ, ਸਪਰੈਸ ਕਰਨ ਦੀ ਕੋਸ਼ਿਸ਼ ਕਰਦੇ ਆ।